ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੁਸੀਂ ਦੇਖ ਰਹੇ ਹੋ YouTube channel Prince Sandhu Hirke. ਤੇ ਕੁਝ ਦਿਨਾਂ ਤੋਂ ਆਪਣੀਆਂ ਵੀਡੀਓ ਨਹੀਂ ਆ ਰਹੀਆਂ ਸੀ, ਉਹਦਾ ਵੀ ਆਪਾਂ ਇੱਕ ਰੀਜ਼ਨ ਦੱਸ ਦਾਂਗੇ। ਪਰ ਮੈਨੂੰ ਨਾ ਹਰ ਵੀਡੀਓ ਦੇ ਵਿੱਚ ਕਮੈਂਟ ਆ ਰਿਹਾ ਸੀ ਇੱਕ massey tractor ਬਾਰੇ ਦੱਸੋ, massey tractor ਬਾਰੇ ਦੱਸੋ ਨਾ, ਕਿਉਂਕਿ massey tractor ਜਿਹੜਾ ਹੈਗਾ ਇੰਡੀਆ 'ਚ ਇੱਕ ਲੀਡਿੰਗ ਬ੍ਰਾਂਡ ਹੈਗਾ, ਬਹੁਤ ਵਧੀਆ ਬ੍ਰਾਂਡ ਹੈ, ਇੱਕ ਰੈਪੂਟੇਟਡ ਬ੍ਰਾਂਡ ਆ ਫੋਰਨ ਦਾ। ਜਿਵੇਂ ਕਿ jhondeere, Holland, ਉਵੇਂ ਹੀ ਇੱਕ massey ਹੈ ਜਿਹੜਾ ਕਿ ਵਿਦੇਸ਼ੀ ਤਕਨੀਕ ਦੇ ਨਾਲ ਆਉਂਦਾ ਤੇ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਇਹਨੇ ਥਾਂ ਬਣਾਇਆ ਹੈਗਾ। ਇਸ ਕਰਕੇ ਪੰਜਾਬ 'ਚ ਇੰਨਾ ਨਹੀਂ ਬਣਾਇਆ, ਰਾਜਸਥਾਨ ਤੇ ਹਰਿਆਣੇ ਦੇ ਵਿੱਚ ਇਹਦੀ ਇੱਕ ਬਹੁਤ ਵੱਡੀ ਬ੍ਰਾਂਡ ਤੇ ਇੱਕ ਡਿਮਾਂਡ ਆ। ਇਹਦੀ ਆਪਾਂ ਗੱਲ ਕਰਦੇ ਹਾਂ, ਇਹ ਸ਼ੁਰੂ ਕਿਵੇਂ ਹੋਇਆ। ਇੱਕ ਨਾ ਫੋਰਨ ਦਾ ਬ੍ਰਾਂਡ ਆ massey Ferguson, ਇੰਡੀਆ ਦੇ ਵਿੱਚ ਇਹਨੂੰ ਟੈਫੇ ਨਾਂ ਤੋਂ ਵੀ ਜਾਣਿਆ ਜਾਂਦਾ। ਟੈਫੇ ਕਿਉਂ ਜਾਣਿਆ ਜਾਂਦਾ, ਇਹ ਤੁਹਾਨੂੰ ਦੱਸਦੇ ਹਾਂ। ਉੱਨੀ ਸੌ ਸੱਠ ਦੇ ਵਿੱਚ ਜਦੋਂ massey ਨੂੰ ਇੰਡੀਆ ਦੇ ਵਿੱਚ ਆਉਣਾ ਸੀਗਾ ਤਾਂ ਇੱਕ ਤੁਸੀਂ ਐਂ ਲੈ ਲਓ ਯਾਰ, ਆਪਾਂ ਖਰਚੇ ਤੋਂ ਡਰਦੇ ਹੁੰਦੇ ਹਾਂ, ਇੱਕ ਵੱਡੀ ਇਨਵੈਸਟਮੈਂਟ ਚਾਹੀਦੀ ਸੀ, ਤਾਂ ਉਹਨਾਂ ਨੇ ਇੱਕ ਬ੍ਰਾਂਡ ਦੇ ਨਾਲ ਡੀਲ ਕੀਤੀ ਟੈਫੇ, ਜਿਹੜਾ ਕਿ ਇੱਕ ਟੈਫੇ ਇਕਵਿਪਮੈਂਟ ਐਂਡ ਇੰਪਲੀਮੈਂਟਸ ਜਿਹੜੇ ਉਹ ਬਣਾਉਂਦਾ ਸੀਗਾ ਟੈਫੇ। ਉਹਨਾਂ ਨਾਲ ਬ੍ਰਾਂਡ ਡੀਲ ਹੋਈ ਇਹਨਾਂ ਦੀ ਕਿ ਜਿਹੜੇ ਵੀ ਤੁਹਾਡੇ tractor ਹੋਣਗੇ ਇੰਡੀਆ ਦੇ ਵਿੱਚ, ਅਸੀਂ ਮੈਨੂਫੈਕਚਰ ਕਰਾਂਗੇ, ਆਪਦਾ ਮਾਰਕਾ ਵੀ ਲਾਵਾਂਗੇ। ਉਹ 'ਤੇ ਲਿਖਿਆ ਵੀ ਆਉਂਦਾ ਹੈ ਨਾ, ਤੁਸੀਂ ਦੇਖਿਆ ਹੋਊਗਾ ਟੈਫੇ ਇੰਪਲੀਮੈਂਟਸ, ਕਈ ਟਰੈਕਟਰਾਂ ਦੇ ਟੈਫੇ ਦਾ ਨਾਮ ਵੀ ਲਿਖਿਆ ਹੋਇਆ ਸੀਗਾ ਕਿ ਇਹ ਟੈਫੇ ਬ੍ਰਾਂਡ ਦੇ ਨੇ, ਅਤੇ ਉੱਥੋਂ ਲੋਕਾਂ ਨੂੰ ਲੱਗਦਾ ਹੁੰਦਾ ਸੀ massey Ferguson ਟੈਫੇ ਇੱਕ ਇਹਨਾਂ ਦਾ ਸਬ ਨੇਮ ਆ ਜਾਂ ਸਬ ਬ੍ਰਾਂਡ ਆ। ਇਹ ਇੰਡੀਆ ਦੇ ਵਿੱਚ ਚੇਨਈ ਦੇ ਵਿੱਚ ਹੀ ਬਣਦੇ ਨੇ। ਕੁਛ ਕੁ ਜਿਹੜੇ massey Ferguson ਸੀਗੇ, ਉਹ ਉਹਨਾਂ ਦੇ ਵਿੱਚ ਇੰਪੋਰਟਡ ਇੰਜਣ ਆਉਂਦੇ ਹੁੰਦੇ ਸੀਗੇ, ਜਿਹੜੇ ਕਿ ਮੇਡ ਇਨ ਇਟਲੀ ਵੀ ਹੁੰਦੇ ਸੀਗੇ, ਸਿੰਪਸਨ ਦੇ ਇੰਜਣ ਕਹਿੰਦੇ ਹੁੰਦੇ ਸੀ ਨਾ, ਉਹ ਇੰਜਣ ਬਹੁਤ ਵਧੀਆ ਪਰਫੋਰਮ ਕਰਦੇ ਸੀ। ਪਰ ਕੁਛ ਟਾਈਮ ਬਾਅਦ ਜਿਹੜੇ ਇੰਜਣ ਸੀ ਉਹ ਇੰਡੀਆ 'ਚ ਵੀ ਬਣੇ ਨੇ ਅਤੇ ਸਭ ਕੁਝ ਐਂ ਲਾ ਲਓ ਤੁਸੀਂ ਅਲੱਗ-ਅਲੱਗ ਜਗ੍ਹਾ, ਕੋਈ ਕਿੱਥੇ ਜੇ ਬਣਿਆ, ਕੋਈ ਕਿੱਥੇ ਜੇ ਬਣਿਆ। ਹੁਣ ਆਪਾਂ ਜੇ ਗੱਲ ਕਰੀਏ massey ਦੇ ਵਿੱਚ ਕੀ ਖਾਸੀਅਤ ਹੈ ਦੂਜੇ ਬ੍ਰਾਂਡ ਦੇ ਨਾਲੋਂ, ਜਿਹੜੀ ਕਿ massey ਇੱਕ ਜਾਣਿਆ ਜਾਂਦਾ ਹੈਗਾ ਲਿਫਟ। ਲਿਫਟ ਬਹੁਤ ਵਧੀਆ ਹੁੰਦੀ ਹੈ massey ਦੀ, ਪਰ ਇੱਥੋਂ ਤੱਕ ਨਾ ਇਹ massey ਦੀ ਲਿਫਟ ਹੁੰਦੀ ਤਾਂ ਵਧੀਆ, ਪਰ ਥੋੜ੍ਹੀ ਸਲੋ ਪ੍ਰੋਸੈਸ ਹੁੰਦੀ ਆ। ਜਿਵੇਂ ਆਪਾਂ ਕੰਪੇਅਰ ਕਰੀਏ ਅੱਜ ਦਾ ਪੰਜਾਹ ਐਚ ਪੀ tractor ਆ, ਕੋਈ ਵੀ ਲਾ ਲਓ ਤੁਸੀਂ ਐਰਾ ਗੈਰਾ, ਬਵੰਜਾ ਦਸ jhondeere ਲਾ ਲਓ ਚਲੋ ਮੇਨਲੀ, ਅਤੇ ਉਹਨਾਂ ਦੀ ਲਿਫਟ ਕਪੈਸਿਟੀ ਹੋਊਗੀ ਮੇਰੇ ਹਿਸਾਬ ਨਾਲ ਤੇਈ ਸੌ ਤੋਂ ਪੱਚੀ ਸੌ ਕਿੱਲੋ ਦੇ ਨੇੜੇ। ਪਰ ਜੇ massey ਦੀ ਗੱਲ ਕਰੀਏ, massey ਥੋੜ੍ਹਾ ਜਿਹਾ ਪਿੱਛੇ ਚੱਲਦਾ, ਲੋ ਲਿਫਟ ਕਪੈਸਿਟੀ ਦਿੰਦਾ ਅਤੇ ਲੋ ਸਪੀਡ ਦਿੰਦਾ। ਹੁਣ ਆਪਾਂ ਲਿਫਟ ਦੀ ਸਪੀਡ ਹੁੰਦੀ ਨੇ, ਇਹਨਾਂ ਦੇ ਪੰਪ, ਇਹਨਾਂ ਦੇ ਡਿਸਟਰੀਬਿਊਟਰ ਇੱਦਾਂ ਦੇ ਹੁੰਦੇ ਆ, ਥੋੜ੍ਹੀ ਜਿਹੀ ਸਲੋ ਸਪੀਡ ਪ੍ਰੋਡਿਊਸ ਕਰਦੇ ਨੇ, ਇਸ ਕਰਕੇ ਆਪਣੇ ਇੰਨੇ ਕਾਮਯਾਬ ਨਹੀਂ ਹੋ ਰਹੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਕੀ ਹੈਗਾ, ਜ਼ਿਆਦਾਤਰ ਆਪਾਂ ਨੂੰ ਹਾਈ ਕਪੈਸਿਟੀ ਅਤੇ ਹਾਈ ਸਪੀਡ ਇੰਪਲੀਮੈਂਟ ਹੈ ਨਹੀਂ ਹੈਗੇ ਆਪਣੇ ਕੋਲ, ਜਿਵੇਂ ਸੁਪਰ ਸੀਡਰ ਗੇੜੇ 'ਤੇ ਗੇੜਾ ਮੋੜਨਾ ਨਾਲ ਦੀ ਨਾਲ, ਹੈ ਨਾ। ਅਤੇ ਇਗਨੋਰ ਕਰਿਓ ਜੇ ਥੋੜ੍ਹੀ ਜਿਹੀ ਆਵਾਜ਼ ਜ਼ਿਆਦਾ ਆ ਰਹੀ ਹੈ ਅਤੇ ਕੈਮਰਾ ਵੀ ਆਪਣਾ ਹਿੱਲ ਰਿਹਾ, ਕਿਉਂਕਿ ਇਕੱਲੇ ਹੁੰਦੇ ਆਪਾਂ ਵੀਡੀਓ ਬਣਾਉਣ ਵਾਲੇ।
ਚਲੋ ਇਹ ਗੱਲ ਤਾਂ ਆਪਾਂ ਥੋੜ੍ਹਾ ਜਿਹਾ ਹਟਦੇ ਹਾਂ। ਇੰਡੀਆ ਦੇ ਵਿੱਚ ਜਦੋਂ ਇਹਨਾਂ ਨੇ ਪ੍ਰੋਡਿਊਸ ਕੀਤੇ ਸੀ tractor, ਤਾਂ ਇਹ ਕਿਸੇ ਹੋਰ ਨਾਲ ਪਾਰਟਨਰਸ਼ਿਪ ਕੀਤੀ। ਵਿਦੇਸ਼ਾਂ ਦੇ ਵਿੱਚ ਵੀ ਇੱਦਾਂ ਹੀ ਕਰ ਰਹੇ ਨੇ, ਜਿਵੇਂ ਕਿ ਉਹ ਦੋ ਤਿੰਨ ਕੰਪਨੀਆਂ ਨੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ, ਜਿਵੇਂ ਇਟਲੀ ਦੇ ਵਿੱਚ ਨੇ ਜਿਹੜੇ, ਉਹ ਕੁਛ ਕੁ ਹੋਰ ਕੰਪਨੀ ਨਾਲ ਇਹ ਕਰ ਰਹੇ ਨੇ ਡੀਲ। ਅਤੇ ਜਿਵੇਂ ਆਪਾਂ mahindra ਲਾਈਏ, mahindra ਇੱਕ ਇੰਡੀਅਨ ਬ੍ਰੈਂਡ ਆ, ਜੇ ਉਹ ਫੋਰਨ 'ਚ tractor ਵੇਚਦੇ ਵੀ ਨੇ ਤਾਂ ਉਹ mahindra ਦੇ ਨਾਂ ਤੋਂ ਹੀ ਵੇਚਦੇ ਨੇ, mahindra ਹੀ ਉਹਨਾਂ ਨੂੰ ਬਣਾਉਂਦਾ। ਸਭ ਤੋਂ ਵੱਡਾ ਬ੍ਰੈਂਡ jhondeere, foreign ਦਾ ਵੱਡਾ ਬ੍ਰੈਂਡ ਵੈਸੇ jhondeere ਹੈ ਜਿਹੜਾ, ਉਹ ਇੰਡੀਆ ਦੇ ਵਿੱਚ ਜਿਹੜਾ tractor ਬਣਾਉਂਦਾ ਉਹ ਆਪਦੇ ਪਲਾਂਟ ਦੇ ਵਿੱਚ ਬਣਾਉਂਦਾ, ਆਪਦੇ ਨਾਂ ਦੇ ਨਾਲ ਬਣਾਉਂਦਾ। new holland ਲਾ ਲਓ, ਆਪਦੇ ਨਾਂ 'ਤੇ ਬਣਾਉਂਦਾ। kubota ਲਾ ਲਓ, kubota ਵੀ ਆਪਦੇ ਨਾਂ 'ਤੇ ਬਣਾਉਂਦਾ ਸੀਗਾ। ਚਲੋ ਉਹ ਕੁਛ ਸਮੇਂ ਪਹਿਲਾਂ ਉਹਨਾਂ ਨੇ ਪਾਰਟਨਰਸ਼ਿਪਸ ਕੀਤੀ, ਜਿਵੇਂ sonalika ਨਾਲ ਪਾਰਟਨਰਸ਼ਿਪ ਕਰਕੇ kubota ਨੇ ਸੋਲਿਸ ਨਹੀਂ ਨਹੀਂ ਉਹਦੇ ਸੋਰੀ, ਜਿਵੇਂ ਜਾਨਮਾਰ ਸੀਗਾ, ਜਾਨਮਾਰ ਇੱਕ ਜੈਪਨੀਜ਼ ਬ੍ਰੈਂਡ ਸੀਗਾ, ਉਹਨਾਂ ਨੇ sonalika ਨਾਲ ਡੀਲ ਕੀਤੀ ਅਤੇ ਸੋਲਿਸ tractor ਕੱਢੇ ਉਹਨਾਂ ਨੇ। ਅਤੇ kubota ਨੇ ਪਹਿਲਾਂ ਤਾਂ ਕੁਛ ਕੁ tractor ਨਾਲ ਡੀਲ ਕੀਤੀ, ਜਿਵੇਂ ਟਾਈ ਅਪ ਕੀਤਾ ਅਤੇ ਐਕਵਾਇਰ ਕੀਤੀ farm company, farm track company acquire ਕਰਕੇ ਉਹਨਾਂ ਨੇ ਆਪਦੇ ਫਿਫਟੀ ਤੋਂ ਫਿਫਟੀ ਵਨ ਪਰਸੈਂਟ ਹਿੱਸਾ ਲਾ ਕੇ ਓਨਰਸ਼ਿਪ ਲੈ ਲਈ ਫਾਰਮ ਟਰੈਕ ਤੋਂ, ਅਤੇ kubota ਆਪ ਹੀ ਬਣਾਉਣ ਲੱਗ ਗਏ। ਅਤੇ ਚਲੋ ਉਹਨਾਂ ਨੇ ਆਪਦਾ ਨਾਮ ਬਣਾਇਆ ਅਤੇ ਪਲਾਂਟ ਬਣਾਏ, ਪਰ ਜਿਹੜਾ massey Ferguson ਆ ਇੰਡੀਆ ਦੇ ਵਿੱਚ ਖਤਮ ਇਸ ਤਰ੍ਹਾਂ ਹੋਇਆ massey ਕਿ ਉਹਨਾਂ ਨੇ ਆਪਦੇ ਪਲਾਂਟ ਨਹੀਂ ਲਪਾਈ। ਜੇ ਆਪਦੇ ਪਲਾਂਟ ਬਣਾਉਂਦੇ ਕੋਸਟ ਕਟਿੰਗ ਹੁੰਦੀ ਥੋੜ੍ਹੀ ਬਹੁਤ, ਕੋਸਟ ਕਟਿੰਗ ਦੇ ਨਾਲ ਕੀ ਸੀ, ਸਸਤੇ ਹੁੰਦੇ tractor. ਉਹਨਾਂ ਨੂੰ ਮਾਰਕੀਟ ਦਾ ਆਪ ਜਦੋਂ ਜਾਂਦੇ, ਉਹਨਾਂ ਦੇ ਆਰ ਐਨ ਡੀ ਕਰਦੀ ਟੀਮ, ਇੰਜੀਨੀਅਰ ਜਾਂਦੇ, ਲੋਕਾਂ ਦੇ ਮਨਾਂ ਦੀ ਗੱਲ ਪਤਾ ਲੱਗਦੀ ਕਿ ਅੱਜ ਕੱਲ੍ਹ ਜਿਹੜਾ ਕਿਸਾਨਾਂ ਨੂੰ ਇਹ ਚਾਹੀਦਾ। ਹੁਣ ਆਪਾਂ ਤੀਜੇ ਬੰਦੇ ਨੂੰ ਕਹੀਏ ਯਾਰ ਤੂੰ ਪਤਾ ਕਰਕੇ ਦੱਸ ਮੈਨੂੰ ਕੀ ਚਾਹੀਦਾ, ਉਹ ਐਂ ਅੱਗੇ ਦੇ ਅੱਗੇ ਗੱਲਾਂ ਹੁੰਦੀਆਂ ਹੁੰਦੀਆਂ, ਉਹ ਗੱਲ ਨਹੀਂ ਬਣਦੀ ਗੀ। ਇੱਥੋਂ massey Ferguson ਇੰਡੀਆ 'ਚੋਂ ਖਤਮ ਹੋਣ ਦੀ ਤਦਾਦ 'ਤੇ ਸੀ ਅਤੇ ਲਗਭਗ ਹੁਣ ਨੰਬਰਾਂ ਦੇ ਜੇ ਟੋਪ ਟੈਨ ਦੇ ਵਿੱਚ ਵੀ ਕਹੀਏ ਤਾਂ ਬਹੁਤ ਥੱਲੇ ਵਾਲਾ ਰੈਂਕ ਹੀ ਹੁੰਦਾ massey Ferguson ਕੋਲੇ। ਹੁਣ ਆਪਾਂ ਵਿਸ਼ੇਸ਼ਤਾਵਾਂ ਦੀ ਵੀ ਗੱਲ ਕਰ ਹੀ ਲੈਂਦੇ ਹਾਂ। massey ਸੀ ਜਿਹੜਾ tractor, ਇਹ ਆਪਦੇ ਜਿਹੜਾ ਵਾਈਬ੍ਰੇਸ਼ਨ ਲੈਸ tractor ਵੀ ਕਹਾਉਂਦੇ ਸੀਗੇ। ਵਾਈਬ੍ਰੇਸ਼ਨ ਲੈਸ ਕਿਉਂਕਿ ਇਹ ਬਲੈਂਸਰ ਸ਼ਾਫਟ ਦਾ ਯੂਜ਼ ਕਰਦੇ ਸੀ, ਜਿਹਦੇ ਨਾਲ ਕਿ ਜਦੋਂ ਇੰਜਨ ਦੇ ਪਿਸਟਨ ਅਪ ਡਾਊਨ ਹੁੰਦੇ ਨੇ, ਨੋਰਮਲ ਜਿਹੀ ਗੱਲ ਹੀ, ਜੇ ਕੋਈ ਛਾਲਾਂ ਮਾਰੂਗਾ, ਕੋਈ ਪਿਸਟਨ ਉੱਤੇ ਥੱਲੇ ਹੋਊਗਾ ਤਾਂ ਵਾਈਬ੍ਰੇਸ਼ਨ ਪ੍ਰੋਡਿਊਸ ਹੁੰਦੀ। ਜਿਹੜੀ ਬਲੈਂਸਰ ਸ਼ਾਫਟ ਹੁੰਦੀ ਆ ਉਹ ਮੈਕਸੀਮਾਈਜ਼ ਕਰ ਦਿੰਦੀ ਆ ਵਾਈਬ੍ਰੇਸ਼ਨ ਲੈਸ tractor ਨੂੰ। ਅਤੇ ਪੀ ਟੀ ਓ ਐਚ ਪੀ ਦੇ ਵਿੱਚ ਵੀ ਇੱਕ massey ਦਾ ਨਾਂ ਇੱਦਾਂ ਸੀਗਾ, ਕਿਉਂਕਿ ਜਿਹੜੀ massey ਦੀ ਪੀ ਟੀ ਓ ਸੀ ਉਹ ਜਿਵੇਂ ਪਹਿਲਾਂ ਤਾਂ ਇੱਕ ਪੀ ਟੀ ਓ ਆਉਂਦੀ ਹੁੰਦੀ, ਜਿਵੇਂ ਆਹ ਇੰਜਣ ਦੇ ਵਿੱਚੋਂ ਪੀ ਟੀ ਓ ਆ ਕੇ ਅੱਗੇ ਦੀ ਅੱਗੇ ਜਾ ਕੇ ਗਰਾਰੀਆਂ ਨਾਲ ਘੁੰਮ ਕੇ ਪੀ ਟੀ ਓ ਜਿਹੜੀ ਐਚ ਪੀ ਸੀ ਉਹ ਚਾਰ ਪੰਜ ਤੋਂ ਲੈ ਕੇ ਦਸ ਐਚ ਪੀ ਤੱਕ ਪੀ ਟੀ ਓ ਐਚ ਪੀ ਖਤਮ ਹੋ ਜਾਂਦੀ ਸੀਗੀ। ਪਰ massey ਦਾ ਇੱਦਾਂ ਨਹੀਂ ਸੀਗਾ, ਉਹ directly P T O H P engine ਦੇ ਵਿੱਚ ਆਉਂਦੀ ਕਲੱਚ ਪਲੇਟ ਦੇ ਥਰੂ ਅਤੇ ਮਿਨੀਮਾਈਜ਼ ਘੱਟ ਤੋਂ ਘੱਟ ਜਿਹੜੀਆਂ ਗਰਾਰੀਆਂ ਦੀ ਵਰਤੋਂ ਕੀਤੀ ਜਾਂਦੀ ਸੀ ਅਤੇ ਉਸ ਕਰਕੇ ਪੀ ਟੀ ਓ ਐਚ ਪੀ ਦੀ ਹਾਈ ਹੁੰਦੀ ਸੀ। ਜਿਵੇਂ ਪੰਜਾਹ ਐਚ ਪੀ tractor ਦੀ ਲਗਭਗ ਛਿਆਲੀ ਸੰਤਾਲੀ ਪੀ ਟੀ ਓ ਐਚ ਪੀ ਹੁੰਦੀ ਰਹੀ ਆ। ਇਹ ਪੰਜਾਹ ਐਚ ਪੀ ਦੀ ਆਪਾਂ ਐਗਜ਼ਾਮਪਲ ਦਿੱਤੀ, ਜਿਵੇਂ ਕੋਈ ਸੰਤਾਲੀ ਐਚ ਪੀ ਦਾ ਤਾਂ ਉਹਦਾ ਪੰਤਾਲੀ ਕੁ ਐਚ ਪੀ ਪੀ ਟੀ ਓ ਹੁੰਦੀ ਰਹੀ ਆ।
ਤੇ ਜੇ ਆਪਾਂ ਹੁਣ ਗੱਲ ਕਰੀਏ ਇਹਦੀ ਐਚ ਪੀ ਉਹ ਪੀ ਟੀ ਓ ਸ਼ਾਫਟ ਡਾਇਰੈਕਟ ਹੋਣ ਦੇ ਨਾਂ 'ਤੇ ਦੋ ਇੱਕ ਨੁਕਸਾਨ ਵੀ ਸੀਗਾ। ਉਹ ਨੁਕਸਾਨ ਇੱਦਾਂ ਸੀਗਾ, ਜਦੋਂ P T H P direct ਹੁੰਦੀ ਆ, ਗਰਾਰੀਆਂ ਨਹੀਂ ਹੁੰਦੀਆਂ, ਕਿਉਂਕਿ ਇੰਜਣ ਦੀ ਜਿਹੜੀ ਸ਼ਾਫਟ ਹੁੰਦੀ ਆ ਬਹੁਤ ਨੀਵੀਂ ਹੁੰਦੀ ਹੈ। ਉਹਦੇ ਕਰਕੇ ਪੀ ਟੀ ਓ ਵਾਲੀ ਸ਼ਾਫਟ ਬਾਹਲੀ ਨੀਵੀਂ ਰਹਿਣ ਲੱਗ ਗਈ, ਜਿਵੇਂ ਕਿ ਆਪਣੇ ਫਾਰਮ ਟਰੈਕ ਦੀ ਹੈ। ਇਹਦੇ ਵਿੱਚ ਜਿਵੇਂ ਕੱਦੂ 'ਚ ਕਿਸਾਨਾਂ ਨੂੰ ਬਹੁਤ ਦਿੱਕਤ ਆਈਆਂ, ਪਰ massey ਨੇ ਇਹ ਗੱਲ ਦਾ ਸੁਧਾਰ ਨਹੀਂ ਕੀਤਾ, ਕਿਉਂਕਿ ਉਹ ਅੱਗੇ ਮੈਨੂਫੈਕਚਰ ਕਰਾ ਰਹੇ ਨੇ ਟੈਫੇ ਤੋਂ, ਟੈਫੇ ਦਾ ਸ਼ੇਅਰ ਆ, ਤਾਂ ਉਹਨਾਂ ਨੂੰ ਇੰਨੀ ਨਹੀਂ ਜ਼ਰੂਰਤ ਲੱਗੀ। ਉਸ ਤੋਂ ਬਾਅਦ ਜਿਹੜੀ massey ਦੀ ਇੱਕ ਹੋਰ ਖਾਸੀਅਤ ਦੀ, ਜਿਵੇਂ ਤੁਸੀਂ ਦੇਖਿਆ ਵੀ ਹੋਊ ਯਾਰ, ਜਿਵੇਂ ਨਾ massey ਦੇ ਆਪਾਂ ਪੀ ਟੀ ਓ ਵਾਲੀ ਕ੍ਰੋਸ ਘੁਮਾਉਂਦੇ ਆ ਤਾਂ ਉਹਦੇ ਨਾਲ tractor ਦੀਆਂ ਲਿੰਕਾਂ ਵੀ ਚੱਕੀਆਂ ਜਾਂਦੀਆਂ, ਤਾਂ ਪੀ ਟੀ ਓ ਵਾਲੇ ਨਾਲ ਹੀ ਕਿਉਂਕਿ ਇਹਨਾਂ ਦੇ ਪੰਪ ਜੁੜੇ ਹੁੰਦੇ ਅੰਦਰਲੇ ਪੰਪ, ਉਹ ਨਾਲ ਹੀ ਘੁੰਮਦੇ। ਜਿਵੇਂ ਪੀ ਟੀ ਓ ਵਾਲੀ ਘੁਮਾਉਂਦੇ ਉਹ ਨਾਲ ਹੀ ਉੱਤੇ ਉੱਤੇ ਉੱਠੀ ਜਾਂਦੀ ਹੈਗੀ। ਉਹ ਇੱਦਾਂ ਹੀ ਹੁੰਦਾ, ਕੋਈ ਪੰਪ ਅੱਗੇ ਲੱਗੇ ਹੁੰਦਾ, ਪਰ ਇਹਨਾਂ ਦੇ ਪਿੱਛੇ ਹੀ ਲੱਗੇ ਸੀ। ਇਹ ਵੀ ਇੱਕ ਚੰਗੀ ਇਹਨਾਂ ਦੀ ਇੱਕ ਵਿਸ਼ੇਸ਼ਤਾ ਸੀ। ਅਤੇ ਇੱਕ ਮਾਈਲੇਜ ਮਾਸਟਰ ਵੀ ਕਹਿੰਦੇ ਆ massey ਨੂੰ ਬਾਗੜੀ, ਜਿਹੜੇ ਆਪਣੇ ਰਾਜਸਥਾਨੀ ਲੋਕ ਨੇ massey ਨੂੰ ਤਾਂ ਯੂਜ਼ ਕਰਦੇ ਨੇ। ਇੱਕ ਤਾਂ ਛੋਟਾ ਜਿਹਾ tractor ਆ, ਕੰਪੈਕਟ ਜਿਹਾ, ਕਿਉਂਕਿ ਜੇ ਸਾਰਾ ਕੁਛ ਨਾ ਇੱਕ ਟੈਕਨੋਲੋਜੀ ਹੈ ਯਾਰ massey ਦੀ, ਹੈ ਨਾ, ਕਿ ਟੈਕਨੋਲੋਜੀ ਤਾਂ ਆਪਾਂ ਨੂੰ ਮੰਨਣੀ ਪਊਗੀ। ਮਿਨੀਮਾਈਜ਼ ਕਰਕੇ ਇਹਨਾਂ ਨੇ ਥੋੜ੍ਹੀ ਜਿਹੀ ਉਹ ਕੀਤਾ ਹੋਇਆ ਹੈਗਾ, ਛੋਟਾ ਜਿਹਾ ਬਣਾ ਤਾ। ਇਸ ਲਈ ਛੋਟੇ tractor ਲੋਕਾਂ ਨੂੰ ਪਸੰਦ ਆਉਂਦੇ ਨੇ। ਜਿਵੇਂ ਕਿ ਲੰਬਾ tractor ਹੋਊਗਾ, ਉਹ tractor ਦਾ ਜ਼ੋਰ ਵੀ ਵੱਧ ਲੱਗੂਗਾ। ਬਹੁਤ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ ਉਹ ਫਰਕ ਪੈ ਪਾ ਦਿੰਦੀਆਂ ਨੇ। ਅਤੇ ਇਹ ਮਾਈਲੇਜ ਵੀ ਡੀ ਆਈ ਹੋਣ ਕਰਕੇ, ਡਾਇਰੈਕਟ ਇੰਜੈਕਸ਼ਨ ਇਹ ਇੰਜਣ 'ਚ ਹੁੰਦੇ ਨੇ, ਆਪਾਂ ਜਿਹੜੇ ਉੱਤੇ ਸਪਰੇਅ ਕਰਦੇ ਨੇ ਉਹਨਾਂ ਦੀ ਗੱਲ ਕਰ ਰਹੇ, ਉਹਨਾਂ ਕਰਕੇ ਨਾ ਇਹ ਥੋੜ੍ਹੀ ਮਾਈਲੇਜ ਵਧੀਆ ਦਿੰਦੇ ਆ। ਡੀ ਆਈ tractor ਨਾਰਮਲੀ ਦੂਜੇ ਨਾਲੋਂ ਮਾਈਲੇਜ ਚੰਗੀ ਦਿੰਦੇ ਆ, ਇਹ ਆਪਾਂ ਨੂੰ ਮੰਨਣੀ ਪਊਗਾ। ਅਤੇ ਹੋਰ ਵੀ ਬਹੁਤ ਚੀਜ਼ਾਂ ਸੀਗੀਆਂ ਜਿਹੜੇ ਜਿਹੜੀਆਂ massey ਨੂੰ ਬਹੁਤ ਵਿਸ਼ੇਸ਼ ਬਣਾਉਂਦੀਆਂ ਨੇ। ਅਤੇ ਇੱਕ ਇਹਨਾਂ 'ਚ ਹੀਟਿੰਗ ਪ੍ਰੋਬਲਮ massey 'ਚ ਜ਼ਿਆਦਾ ਤਾਂ ਆਉਂਦੀ ਹੁੰਦੀ ਸੀ ਕਿਉਂਕਿ ਇਹਨਾਂ ਦਾ ਤੇਲ ਬਹੁਤ ਗਰਮ ਹੁੰਦਾ ਸੀਗਾ। ਇੱਕ ਤਾਂ ਹੁੰਦੀ ਆ ਫਾਈਬਰ ਟੈਂਕ ਆ, ਜਿਹੜਾ ਕਿ ਕੁਛ ਕੁ ਥੋੜ੍ਹਾ ਜਿਹਾ ਫਰਕ ਪਾ ਦਿੰਦਾ, ਤੇਲ ਨੂੰ ਠੰਡਾ ਰੱਖਦਾ। ਇਹਦੀ ਟੈਂਕੀ, ਜਿਵੇਂ ਇਹ ਇੰਜਣ ਆਪਣਾ ਇੱਕ ਪਿਸਟਨ, ਦੋ ਪਿਸਟਨ, ਤਿੰਨ ਪਿਸਟਨ, ਇਹਦੇ ਉੱਤੇ ਐਂ ਟੈਂਕੀ ਧਰ ਦਿੰਦੇ ਨੇ ਇਹ। ਇੱਕ ਜਦੋਂ ਲੋਕ ਮਿਸਤਰੀ ਖੋਲ੍ਹਦੇ ਸੀਗੇ, ਮਿਸਤਰੀ ਨੂੰ ਹੈਰਾਨ ਵੀ ਕਰਦੀਆਂ ਸੀ ਇਹ ਚੀਜ਼ਾਂ, ਯਾਰ ਪਹਿਲਾਂ ਟੈਂਕੀ ਖੋਲ੍ਹੋ ਫਿਰ ਇੰਜਣ ਖੋਲ੍ਹੋ। ਜਿਹੜੀ ਇੰਜਣ ਦੀ ਹੀਟ ਸੀ ਉਹ ਸਿੱਧੀ ਟੈਂਕ 'ਚ ਜਾਂਦੀ, ਡੀਜ਼ਲ ਇੰਨਾ ਕੁ ਗਰਮ ਹੋ ਜਾਂਦਾ ਕਿ ਬੰਦਾ ਉਂਗਲ 'ਤੇ ਵੀ ਨਹੀਂ ਪਾ ਸਕਦਾ ਸੀ। ਇੱਥੋਂ ਚੀਜ਼ਾਂ ਕਰਕੇ ਥੋੜ੍ਹਾ ਜਿਹਾ ਦਿੱਕਤ ਆਉਣ ਲੱਗੀਆਂ ਲੋਕਾਂ ਨੂੰ। ਅਤੇ ਆਪਾਂ ਹੋਰ ਵੀ tractor ਦੀਆਂ ਗੱਲਾਂ ਕਰਾਂਗੇ ਯਾਰ, ਅੱਜ ਵੀਡੀਓ ਬਹੁਤ ਲੰਬੀ ਹੋ ਗਈ। ਜੇ ਕਿਸੇ ਨੂੰ ਕੋਈ ਹੈ ਨਾ ਗਲਤ ਲੱਗੀ ਹੋਵੇ ਵੀਡੀਓ, ਕੋਈ ਦਿੱਕਤ, ਆਪਾਂ ਨੂੰ ਕਮੈਂਟ ਜ਼ਰੂਰ ਕਰੇ।